ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਵੈਸੇ ਤਾਂ ਤੁਸੀਂ ਥੰਬਨੇਲ ਵੇਖ ਕੇ ਸਮਝ ਹੀ ਗਏ ਹੋਵੋਗੇ ਜੀ ਆਪਾਂ ਵੀਡੀਓ ਕਿਸ ਲਈ ਲੈ ਕੇ ਆਏਂਗੇ, ਕਿਹੜੇ ਟੌਪਿਕ ਤੇ। ਤੇ ਅੱਜ ਆਪਾਂ ਭੈਣਾਂ ਲਈ ਵੀਡੀਓ ਲੈ ਕੇ ਆਏ ਜੀ, ਜਿਵੇਂ ਮਹਿੰਗੇ ਮਹਿੰਗੇ ਸੂਟ ਹੁੰਦੇ ਆ ਭੈਣਾਂ ਦੇ, ਤਾਂ ਭੈਣਾਂ ਜਦੋਂ ਘਿਓ ਜਾਂ ਤੇਲ ਦੇ ਨਿਸ਼ਾਨ ਲੱਗ ਜਾਂਦੇ ਕਈ ਵਾਰ ਆਪਣੇ ਤੋਂ ਕੰਮ ਕਰਦਿਆਂ ਤੋਂ, ਤੇ ਆਪਣੇ ਕੱਪੜਿਆਂ ਤੇ ਤੇਲ ਜਾਂ ਘਿਓ ਡੁੱਲ ਜਾਂਦਾ, ਕਈ ਵਾਰ ਲੱਗ ਜਾਂਦੇ ਦਾਗ, ਤਾਂ ਆਪਾਂ ਪਰੇਸ਼ਾਨ ਹੋ ਜਾਂਦੇ, ਜਿਵੇਂ ਮਹਿੰਗੇ ਸੂਟ ਹੁੰਦੇ ਹੈਗੇ। ਤੇ ਜਿਵੇਂ ਇਹ ਹੈਗਾ ਗਾ ਮੇਰਾ ਵਧੀਆ ਸੂਟ ਆ ਇਹ, ਤੇ ਇਹ ਤੇ ਮੈਂ ਤੁਹਾਨੂੰ ਤੇਲ ਲਗਾ ਕੇ ਦਿਖਾਉਂਗੀ ਜੀ, ਤੇ ਉਹਨੂੰ ਉਤਾਰਨਾ ਵੀ ਬਹੁਤ ਸੌਖਾ। ਤੇ ਬਿਲਕੁਲ ਵੀ ਤੁਸੀਂ ਟੈਨਸ਼ਨ ਨਹੀਂ ਲੈਣੀ ਜੀ, ਜੇਕਰ ਤੁਹਾਡੇ ਕੱਪੜਿਆਂ ਤੇ ਤੇਲ ਜਾਂ ਘਿਓ ਲੱਗ ਗਿਆ ਤਾਂ। ਤੇ ਇਹਨੂੰ ਆਪਾਂ ਸਿਰਫ ਦੋ ਮਿੰਟਾਂ ਵਿੱਚ ਹੀ ਉਤਾਰ ਕੇ ਦਿਖਾਵਾਂਗੇ ਤੁਹਾਨੂੰ, ਤੇ ਲਾਈਵ ਆਪਾਂ ਦਿਖਾਵਾਂਗੇ ਤੁਹਾਨੂੰ ਵੀਡੀਓ 'ਚ। ਤੇ ਇਹਦੇ ਲਈ ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜ਼ਰੂਰ। ਤੇ ਹੁਣ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਇਹਦੇ ਲਈ ਆਪਾਂ ਨੇ ਲੈ ਲੈਣਾ ਜੀ ਨਾਰੀਅਲ ਦਾ ਤੇਲ, ਤੇ ਇਹ ਮੈਂ ਤੁਹਾਨੂੰ ਤੇਲ ਲਗਾ ਕੇ ਦਿਖਾਉਂਗੀ ਤੇ ਚੰਗੀ ਤਰ੍ਹਾਂ। ਇਹ ਵੇਖੋ, ਇਹ ਆਪਾਂ ਤੇਲ ਲਗਾ ਲਿਆ ਜੀ, ਤੇ ਕੱਪੜੇ ਤੇ ਚੰਗੀ ਤਰ੍ਹਾਂ ਲਗਾ ਕੇ ਦਿਖਾਉਂਗੀ ਤੁਹਾਨੂੰ। ਇਹ ਆਪਾਂ ਨੇ ਤੇਲ ਲਗਾ ਲਿਆ, ਐਨ ਚੰਗੀ ਤਰ੍ਹਾਂ ਇਹਨੂੰ ਆਪਾਂ ਨੇ ਲਾ ਲੈਣਾ। ਇਹ ਵੇਖੋ, ਤੁਹਾਨੂੰ ਕਲੋਜ਼ ਤੋਂ ਦਿਖਦਾ ਹੋਊਗਾ, ਐਨ ਆਪਾਂ ਚੰਗੀ ਤਰ੍ਹਾਂ ਦਾਗ ਲਗਾ ਲਿਆ ਜੀ, ਦੇਖੋ। ਤੇ ਆਪਾਂ ਦੋ ਤਰੀਕੇ ਨਾਲ ਤੁਹਾਨੂੰ ਇਹ ਦਾਗ ਲਾ ਕੇ ਦਿਖਾਵਾਂਗੇ ਕੱਪੜਿਆਂ ਤੋਂ। ਜੇਕਰ ਤੁਸੀਂ ਜਿੰਨਾ ਜਲਦੀ ਹੋ ਸਕੇ ਵੀ ਤੇਲ ਘਿਓ ਤੁਹਾਡੇ ਕੱਪੜੇ ਤੇ ਲੱਗ ਗਿਆ, ਜਿੰਨਾ ਜਲਦੀ ਹੋ ਸਕੇ ਵੀ ਉਹਨੂੰ ਉਤਾਰਨ ਦੀ ਕੋਸ਼ਿਸ਼ ਕਰੋ ਤੁਸੀਂ। ਤੇ ਉਹਦੇ ਲਈ ਤੁਸੀਂ ਲੈ ਲੈਣਾ ਜੀ ਪਾਊਡਰ, ਇਹ ਤੇਲ ਲੱਗਿਆ ਹੋਇਆ ਪਾਊਡਰ ਤੁਸੀਂ ਕੋਈ ਵੀ ਲੈ ਲੈਣਾ ਜੀ। ਦੇਖੋ, ਇਹ ਹੈਗਾ ਬੇਬੀ ਪਾਊਡਰ ਹੈਗਾ। ਪਾਊਡਰ ਜਿਹੜਾ ਵੀ ਤੁਹਾਡੇ ਕੋਲ ਅਵੇਲੇਬਲ ਹੈਗਾ ਤੁਸੀਂ ਉਹ ਲੈ ਸਕਦੇ ਹੈਗੇ। ਤੇ ਇਹਦੇ ਲਈ ਸਿਰਫ ਬਸ ਇਹੀ ਚੀਜ਼ ਚਾਹੀਦੀ ਹੈ ਜੀ। ਤੇ ਪਾਊਡਰ ਨੂੰ ਤੁਸੀਂ ਚੰਗੀ ਤਰ੍ਹਾਂ ਇਹ ਤੇ ਪਾ ਲੈਣਾਗਾ। ਵੀ ਏਰੀਏ 'ਚ ਤੁਹਾਡੇ ਤੇਲ ਜਾਂ ਘਿਓ ਦੇ ਦਾਗ ਲੱਗੇ ਹੈਗੇ, ਉਹਨੇ ਏਰੀਏ 'ਚ ਤੁਸੀਂ ਪਾਊਡਰ ਪਾ ਲੈਣਾ ਚੰਗੀ ਤਰ੍ਹਾਂ, ਇਹ ਚੰਗੀ ਤਰ੍ਹਾਂ। ਤੇ ਹੁਣ ਆਪਣੀ ਪ੍ਰੈਸ ਹੋ ਗਈ ਗਰਮ, ਤੇ ਇਹਨੂੰ ਚੰਗੀ ਤਰ੍ਹਾਂ ਘੁਮਾ ਲੈਣਾ ਤੁਸੀਂ ਦੋ ਮਿੰਟ ਇਹ ਤੇ। ਜਿੰਨੇ ਵੀ ਤੁਹਾਡੇ ਇਹ ਤੇਲ ਲੱਗਿਆ ਨਾ ਕੱਪੜੇ ਤੇ, ਉਸ ਤੇ ਤੁਸੀਂ ਚੰਗੀ ਤਰ੍ਹਾਂ ਇਹਨੂੰ ਘੁਮਾਈ ਜਾਣਾ ਜੀ ਦੋ ਮਿੰਟ ਗਰਮ ਪ੍ਰੈਸ ਨੂੰ। ਆਹ ਵੇਖੋ, ਉੱਪਰ ਤੇਲ ਆ ਰਿਹਾ ਇਹ ਕੱਪੜੇ 'ਚ। ਉੱਪਰ ਤੁਸੀਂ ਵਾਈਟ ਕੱਪੜਾ ਹੀ ਲੈ ਲੈਣਾ ਕੋਈ, ਵਾਈਟ ਕੱਪੜਾ ਸਹੀ ਰਹੂਗਾ, ਕਿਉਂਕਿ ਇੱਕ ਦੂਸਰੇ ਦਾ ਨਹੀਂ ਕਲਰ ਚੜ ਜਾਂਦਾ ਹੁੰਦਾ ਕਈ ਵਾਰ ਕੱਪੜਿਆਂ ਤੇ, ਤੇ ਵਾਈਟ ਕੱਪੜਾ ਸਹੀ ਰਹੂਗਾ ਇਹ।
ਇਹਨੂੰ ਚੰਗੀ ਤਰ੍ਹਾਂ ਤੁਸੀਂ ਇਸੇ ਤਰ੍ਹਾਂ ਹੀ ਇੱਕ ਦੋ ਮਿੰਟ ਘੁਮਾਈ ਜਾਣਾ ਕੱਪੜੇ ਤੇ। ਤੇ ਮੈਂ ਪੀੜੀ ਤੇ ਤੁਸੀਂ ਦੇਖੋ ਤੇਲ ਦਾ ਦਾਗ ਕਿਤੇ ਦਿਖ ਵੀ ਨਹੀਂ ਰਿਹਾ ਇਹ ਤੇ। ਤੇ ਇੱਕ ਵਾਰ 'ਚ ਹੀ ਇਹ ਵਧੀਆ ਸਾਫ਼ ਹੋ ਜਾਂਦਾ ਜੀ ਬਿਲਕੁਲ। ਦੇਖੋ ਹੁਣ ਆਪਾਂ ਉੱਤੇ ਪ੍ਰੈਸ ਮਾਰ ਕੇ ਵੀ ਦਿਖਾ ਦਿੰਨੇ ਆ ਤੁਹਾਨੂੰ, ਕਿਤੇ ਵੀ ਤੇਲ ਦਾ ਦਾਗ ਨਹੀਂ ਦਿਖ ਰਿਹਾ, ਦੇਖ ਲਓ ਤੁਸੀਂ ਖੁਦ। ਬਹੁਤ ਸੌਖੇ ਤਰੀਕੇ ਨਾਲ ਇਹ ਤੇਲ ਘਿਓ ਦੇ ਦਾਗ ਆਪਾਂ ਲਾਹ ਸਕਦੇ ਹਾਂ। ਤੇ ਹੁਣ ਆਪਾਂ ਤੁਹਾਨੂੰ ਦੂਸਰਾ ਤਰੀਕਾ ਦੱਸਣ ਲੱਗੇ, ਉਹ ਦੂਸਰੇ ਪੌਂਚੇ ਤੇ ਦੱਸੂਗੀ ਉਧਰ। ਆਹ ਦੂਸਰਾ ਤਰੀਕਾ ਦੱਸਦੇ ਹਾਂ ਜੀ। ਇਹ ਆਪਾਂ ਲਗਾ ਲਿਆ ਤੇਲ, ਨਾਰੀਅਲ ਦਾ ਹੀ ਤੇਲ ਲਗਾਇਆ। ਤੇ ਹੁਣ ਆਪਾਂ ਇਹ ਤੇ ਪਾ ਦੇਣਾ ਥੋੜਾ ਜਿਹਾ ਸ਼ੈਂਪੂ। ਤੇ ਹੁਣ ਇਹ ਤੇ ਪਾ ਲੈਣਾ ਤੁਸੀਂ ਮਿੱਠਾ ਸੋਡਾ। ਪਹਿਲਾਂ ਆਪਾਂ ਨੇ ਸ਼ੈਂਪੂ ਪਾਇਆ ਤੇਲ ਤੇ, ਤੇ ਹੁਣ ਇਹ ਤੇ ਮਿੱਠਾ ਸੋਡਾ ਪਾ ਲੈਣਾ ਤੁਸੀਂ। ਜਿੰਨੇ ਜਿੰਨੇ ਚ ਤੁਹਾਡੇ ਦਾਗ ਲੱਗਿਆ ਹੋਇਆ ਨਾ, ਓਨੇ ਓਨੇ ਚ ਮਿੱਠਾ ਸੋਡਾ ਪਾ ਲੈਣਾ ਚੰਗੀ ਤਰ੍ਹਾਂ। ਪਹਿਲਾਂ ਸ਼ੈਂਪੂ ਪਾ ਲਿਆ ਜੀ, ਉੱਪਰ ਮਿੱਠਾ ਸੋਡਾ ਪਾ ਲਿਆ ਤੇ ਉੱਪਰ ਦੀ ਆਪਾਂ ਨਿੰਬੂ ਨਿਚੋੜਤਾ।
ਇੱਥੇ ਜੀ ਆਪਾਂ ਸ਼ੈਂਪੂ ਪਾ ਲਿਆ ਸੀ, ਸ਼ੈਂਪੂ ਦੇ ਉੱਪਰ ਆਪਾਂ ਮਿੱਠਾ ਸੋਡਾ ਪਾ ਲਿਆ ਤੇ ਮਿੱਠੇ ਸੋਡੇ ਤੇ ਛਿੜਕ ਲਿਆ ਨਿੰਬੂ।
ਤੇ ਹੁਣ ਆਪਾਂ ਇਹਨੂੰ ਨਾਲ ਦੀ ਨਾਲ ਇੱਕ ਬਰੱਸ਼ ਲੈ ਲੈਣਾ ਇਸੇ ਤਰੀਕੇ ਦੇ, ਤੇ ਇਸ ਤਰੀਕੇ ਨਾਲ ਇਹ ਕਰ ਲੈਣਾ ਜੀ ਨਾਲ ਦੀ ਨਾਲ।
ਤੇ ਨਿੰਬੂ ਛਿੜਕਣ ਤੋਂ ਬਾਅਦ ਇਹ ਬਾਅਦ ਆਪਾਂ ਬਰੱਸ਼ ਨਾਲ ਚੰਗੀ ਤਰ੍ਹਾਂ ਇਹਨੂੰ ਫੈਲਾ ਲਿਆ ਸੀਗਾ ਸਾਰੇ ਨੂੰ, ਜਿੰਨੇ ਜਿੰਨੇ ਤੇ ਆਪਣੇ ਤੇਲ ਲੱਗਿਆ ਹੋਇਆ ਸੀ ਚੰਗੀ ਤਰ੍ਹਾਂ ਇਹਨੂੰ ਫੈਲਾ ਲੈਣਾ ਤੁਸੀਂ ਬਰੱਸ਼ ਨਾਲ।
ਲਓ ਜੀ, ਇਹਨੂੰ ਵੀ ਪੰਜ ਮਿੰਟ ਹੋ ਗਏ ਜੀ ਰੱਖੇ ਨੂੰ।
ਤੇ ਇਹ
ਤੇ ਇੱਧਰ ਆਪਣਾ ਇਹ ਸੁੱਕ ਗਿਆ ਜੀ ਮਿੱਠਾ ਸੋਡਾ ਜਿਹੜਾ ਆਪਾਂ ਪਾਇਆ ਸੀ, ਨਿੰਬੂ, ਮਿੱਠਾ ਸੋਡਾ ਤੇ ਸ਼ੈਂਪੂ। ਤੇ ਹੁਣ ਆਪਾਂ ਇਹਨੂੰ ਵੀ ਬਰੱਸ਼ ਨਾਲ ਇਸ ਤਰੀਕੇ ਨਾਲ ਸਾਰਾ ਸਾਫ਼ ਕਰ ਲਾਂਗੇ। ਲਓ ਜੀ, ਹੁਣ ਦਿਖਾਓ ਤੇਲ ਘਿਓ ਦੇ ਦਾਗ ਕਿੱਥੇ ਰਹਿ ਗਏ। ਤੇ ਇੱਧਰ ਵੀ ਆਪਾਂ ਬਿਲਕੁਲ ਸਾਫ਼ ਕਰਕੇ ਦਿਖਾਤਾ ਤੁਹਾਨੂੰ, ਬੁਰਸ਼ ਆਪਾਂ ਨੇ ਮਾਰਤਾ, ਮਿੱਠਾ ਸੋਡਾ ਵਗੈਰਾ ਝਾੜਤਾ ਸਾਰਾ ਕੁਝ। ਤੇ ਇਹਨੂੰ ਤੁਸੀਂ ਵਾਸ਼ ਵੀ ਕਰ ਸਕਦੇ ਬਾਅਦ ਚ, ਜਿਹੜਾ ਆਪਾਂ ਦੂਸਰਾ ਨੰਬਰ ਦੱਸਿਆ ਤਰੀਕਾ, ਤੇ ਕੱਪੜਾ ਧੋ ਸਕਦੇ ਇਹ ਕਰਨ ਤੋਂ ਬਾਅਦ, ਤਰੀਕਾ ਵਰਤਣ ਤੋਂ ਬਾਅਦ। ਤੇ ਆਹ ਵੇਖੋ ਤੁਸੀਂ, ਆਹ ਪਹਿਲਾ ਤਰੀਕਾ ਦੱਸਿਆ ਆਪਾਂ ਨੇ ਤੁਹਾਨੂੰ ਪਾਊਡਰ ਵਾਲਾ, ਤੇ ਇਹ ਆਪਾਂ ਦੂਸਰਾ ਤਰੀਕਾ ਤੁਹਾਨੂੰ ਦਿਖਾਇਆ। ਤੇ ਦੋਨਾਂ ਤੇ ਤੁਸੀਂ ਤੇਲ ਦਾ ਦਾਗ ਦਿਖਾ ਦਿਓ ਕਿਤੇ ਵੀ ਹੁਣ ਰਹਿ ਗਿਆ, ਜਿਵੇਂ ਕਿਤੇ ਵੀ ਤੇਲ ਦਾ ਦਾਗ ਨਹੀਂ ਰਹਿ ਗਿਆ। ਤੇ ਇਹ ਤਰੀਕਾ ਤੁਸੀਂ ਵੀ ਜ਼ਰੂਰ ਅਪਣਾ ਲਿਓ ਜੀ। ਤੇ ਮਹਿੰਗੇ ਮਹਿੰਗੇ ਸੂਟਾਂ ਤੋਂ ਆਪਾਂ ਘਰ 'ਚ ਬੜੇ ਇਹ ਬਹੁਤ ਵਧੀਆ ਤਰੀਕੇ ਨਾਲ ਘਰ 'ਚ ਹੀ ਤੇ ਤੇਲ ਘਿਓ ਦੇ ਦਾਗ ਲਾਹ ਸਕਦੇ ਆਂਗੇ। ਤੇ ਉਮੀਦ ਆ ਕਿ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਊਗੀ ਜੀ। ਜੇਕਰ ਵੀਡੀਓ ਥੋੜੀ ਜਿਹੀ ਵੀ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਸ਼ੇਅਰ ਕਰਿਆ ਕਰੋ ਜੀ, ਤਾਂ ਕਿ ਹੋਰ ਵੀ ਭੈਣ ਭਰਾਵਾਂ ਦੀ ਹੈਲਪ ਹੋ ਸਕੇ ਜੀ। ਤੇ ਅੱਜ ਦੀ ਵੀਡੀਓ ਇੰਨੀ ਜੀ।